ਮਜੀਠਾ ਹਲਕਾ ਦੇ ਪੈਂਦੇ ਪਿੰਡ ਕੱਥੂ ਨੰਗਲ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਥੇ ਇੱਕ ਜਿਹੜਾ ਨੰਬਰਦਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ ਅਤੇ ਇਹ ਕਤਲ ਸ਼ਰੇਆਮ ਕੀਤਾ ਹੈ। ਕੱਥੂ ਨੰਗਲ ਦੇ ਪਿੰਡ ਜਿਹੜਾ ਮੰਗੇ ਸਰਾਏ ਦੇ ਵਿੱਚ ਇਹ ਵੱਡਾ ਕਤਲ ਹੋਇਆ ਅਤੇ ਕਿਹਾ ਜਾ ਰਿਹਾ ਹੈ ਕਿ ਆਪਸੀ ਰੰਜਿਸ਼ ਨੂੰ ਲੈ ਕੇ ਇਹ ਵੱਡਾ ਕਤਲ ਕੀਤਾ ਗਿਆ। ਦਰਅਸਲ ਉਹ ਵੀ ਨੌਜਵਾਨ ਸੀ ਜਿਨ੍ਹਾਂ ਨੇ ਕਤਲ ਕੀਤਾ, ਉਹ ਵੀ ਪਿੰਡ ਦਾ ਰਹਿਣ ਵਾਲਾ ਸੀ ਅਤੇ ਜ਼ਮੀਨੀ ਵਿਵਾਦ ਸੀ। ਇਸ ਨੂੰ ਲੈ ਕੇ ਜਿਹੜਾ ਮਸਲਾ ਜ਼ਿਆਦਾ ਵੱਧ ਜਾਂਦਾ ਹੈ ਅਤੇ ਖੇਤ ਦੇ ਵਿੱਚ ਹੀ ਜਿਹੜਾ ਨੰਬਰਦਾਰ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਨੰਬਰਦਾਰ ਜਸਪਾਲ ਸਿੰਘ ਪੁੱਤਰ ਸਾਬਕਾ ਸਰਪੰਚ ਸਵਰਗ ਮਨਜੀਤ ਸਿੰਘ, ਜੋ ਕਿ ਖੇਤੀਬਾੜੀ ਦੇ ਕੰਮ ਸੰਬੰਧੀ ਆਪਣੇ ਖੇਤਾਂ ਵਿੱਚ ਗਿਆ ਹੋਇਆ ਸੀ, ਜਿਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਥਾਣਾ ਕੱਥੂ ਨੰਗਲ ਦੀ ਪੁਲਿਸ ਇਸ ਹੋਏ ਕਤਲ ਸੰਬੰਧੀ ਛਾਣਬੀਣ ਕਰ ਰਹੀ ਹੈ ਅਤੇ ਕਾਤਲਾਂ ਤੱਕ ਪਹੁੰਚਣ ਲਈ ਪਿੰਡ ਮੰਗੇ ਸਰਾਏ ਵਿਖੇ ਜਾਣਕਾਰੀ ਜੁਟਾਈ ਜਾ ਰਹੀ ਹੈ, ਤਾਂ ਜੋ ਕਤਲ ਕਰਨ ਵਾਲੇ ਵਿਅਕਤੀਆਂ ਦੀ ਪਹਿਚਾਣ ਕਰਕੇ ਉਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਰਾਹੀਂ ਸਜ਼ਾ ਕੀਤੀ ਜਾ ਸਕੇ। ਦਰਅਸਲ ਇਸ ਵੇਲੇ ਦੀ ਇਹ ਵੱਡੀ ਖਬਰ ਹੈ। ਤੁਹਾਨੂੰ ਦੁਬਾਰਾ ਦੱਸ ਦਈਏ ਕਿ ਪਿੰਡ ਮੰਗੇ ਸਰਾਏ ਦੇ ਨੰਬਰਦਾਰ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਅਤੇ ਇਹ ਕਤਲ ਆਪਸੀ ਰੰਜਿਸ਼ ਦੇ ਵਿੱਚ ਹੋਇਆ। ਕਿਹਾ ਜਾ ਰਿਹਾ ਹੈ ਕਿ ਜ਼ਮੀਨੀ ਵਿਵਾਦ ਸੀ ਅਤੇ ਜ਼ਮੀਨੀ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਉਸ ਨੌਜਵਾਨ ਨੇ ਗੋਲੀ ਮਾਰ ਦਿੱਤੀ ਅਤੇ ਨੰਬਰਦਾਰ ਦਾ ਕਤਲ ਕਰ ਦਿੱਤਾ। ਆਓ ਸੁਣੋ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ ਅਤੇ ਮਾਮਲੇ ਦੀ ਜਾਂਚ ਚੱਲ ਰਹੀ ਹੈ, ਪਰ ਪੁਲਿਸ ਅਧਿਕਾਰੀ ਦਾ ਸੁਣੋ ਤੁਸੀਂ ਬਾਈਟ, ਉਹਨਾਂ ਨੇ ਕੀ ਕਿਹਾ।
ਕੱਲ੍ਹ ਮਿਤੀ 2/12/25 ਨੂੰ ਤਕਰੀਬ ਸਮਾਂ ਸ਼ਾਮ 4:30 ਵਜੇ ਅਸੀਂ ਅੱਡਾ ਰੂਪੋ ਵਾਲੀ ਕੱਥੂ ਨੰਗਲ ਮੌਜੂਦ ਸੀ, ਜਿਸ 'ਤੇ ਸਾਨੂੰ ਇੱਕ ਇਤਲਾਹ ਮਿਲਦੀ ਹੈ ਕਿ ਪਿੰਡ ਮੰਗਾ ਸਰਾਏ ਦੇ ਵਿੱਚ ਕਿਸੇ ਵਿਅਕਤੀ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਠੀਕ ਹੈ।
ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਏ ਤੁਹਾਡੇ?
ਮੁੱਢਲੀ ਤਫਤੀਸ਼ ਮੌਕੇ 'ਤੇ ਜਾ ਕੇ ਦੇਖਿਆ ਕਿ ਉਸ ਵਿਅਕਤੀ ਦੀ ਗੋਲੀ ਲੱਗਣ ਕਾਰਨ ਜਿਹੜੀ ਉਹ ਮੌਤ ਹੋ ਗਈ ਆ ਅਤੇ ਉਸਦੇ ਪਰਿਵਾਰਕ ਮੈਂਬਰ ਅਤੇ ਭਰਾ ਮਨਜਿੰਦਰ ਸਿੰਘ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਪਿੰਡ ਦੇ ਵਿੱਚ ਨਾਲੀ ਨੂਲੀ ਨੂੰ ਲੈ ਕੇ ਅਤੇ ਜ਼ਮੀਨ ਨੂੰ ਲੈ ਕੇ ਕੋਈ ਲੜਾਈ ਝਗੜਾ ਚੱਲ ਰਿਹਾ ਸੀ, ਜਿਸ ਦੇ ਤਹਿਤ ਮੁਕੱਦਮਾ ਨੰਬਰ 169 ਅੰਡਰ ਸੈਕਸ਼ਨ 103, 121 1, 122 BNS ਤੇ 25, 27, 54 59 ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਗਿਆ।
ਸਰ ਜੀ, ਇਹ ਜਿਹੜਾ ਬੰਦਾ ਮਰਨ ਵਾਲਾ ਸੀ, ਕੌਣ ਸੀ, ਕਿਸ ਤਰ੍ਹਾਂ ਦਾ ਬੰਦਾ ਸੀ? ਕੋਈ ਕ੍ਰਿਮੀਨਲ ਬੰਦਾ ਸੀ, ਕੌਣ ਸੀ?
ਮ੍ਰਿਤਕ ਦੀ ਜਿਹੜੀ ਪਛਾਣ ਆ, ਉਹਦਾ ਜਸਪਾਲ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਮੰਗਾ ਸਰਾਏ ਵਜੋਂ ਹੋਈ। ਇਹ ਇੱਕ ਖੇਤੀਬਾੜੀ ਕਰਦਾ ਸੀ ਅਤੇ ਆਪਣਾ ਪਿੰਡ ਦੇ ਵਿੱਚ ਮੌਜੂਦਾ ਮੈਂਬਰ ਪੰਚਾਇਤ ਵੀ ਸੀ, ਨੰਬਰਦਾਰ ਸੀ।
ਕੀ ਇਹ ਜ਼ਮੀਨੀ ਝਗੜੇ ਕਾਰਨ ਕਿ ਜਾਂ ਕੋਈ ਹੋਰ ਕੋਈ ਰੰਜਿਸ਼, ਜਿਵੇਂ ਹੁਣ ਨਵੀਆਂ ਜਿਵੇਂ ਇਲੈਕਸ਼ਨਾਂ ਵੀ ਆ ਗਈਆਂ, ਉਹਦੇ ਮੁਤਾਬਕ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਸਾਹਮਣੇ ਆਈ?
ਇਸ ਦੇ ਬਾਰੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ ਅਤੇ ਜੋ ਵੀ ਮੁੱਢਲੀ ਤਫਤੀਸ਼ 'ਚ ਸਾਹਮਣੇ ਆਊਗਾ, ਉਸ ਦੇ ਮੁਤਾਬਕ ਬਣਦੀ।
ਕੋਈ ਗ੍ਰਿਫਤਾਰੀ ਹੋਈ ਹੈ ਜੀ?
ਨਹੀਂ, ਹਜੇ ਤੱਕ ਇਸ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ।
ਤੇ ਸੰਸਕਾਰ ਹੋ ਗਿਆ ਉਹਦਾ ਕੋਈ?
ਸੰਸਕਾਰ ਲਈ ਅੱਜ ਪੋਸਟਮਾਰਟਮ ਲਈ ਬੋਡੀ ਭੇਜੀ ਹੈ ਅਤੇ ਪੋਸਟਮਾਰਟਮ ਤੋਂ ਬਾਅਦ 'ਚੋਂ ਸੰਸਕਾਰ ਕੀਤਾ ਜਾਊਗਾ।